ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕਿੰਨੇ ਟਾਈਮ ਤੋਂ ਸੁਣਦੇ ਹੋ ਤੁਸੀਂ ਗਿਆਨੀ ਕੁਲਵੰਤ ਸਿੰਘ ਜੀ ਦੀ ਕਥਾ?
ਮੈਂ ਕੁਲਵੰਤ ਸਿੰਘ ਦੀ ਗਿਆਨੀ ਦੀ ਕਥਾ ਕਮ ਸੇ ਕਮ ਹੋ ਗਏ ਹੋਣਗੇ ਜੀ 10 ਸਾਲ ਸੁਣਦੇ ਨੂੰ।
ਠੀਕ ਹੈ ਜੀ। ਜਿਵੇਂ ਹੁਣੇ ਤੁਸੀਂ ਵਿਆਖਿਆ ਕਰਕੇ ਦੱਸੀ ਹੈ ਨਾ ਵੀ ਖੇੜੇ ਵਾਸਤੇ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦਾ ਕੋਈ ਫਰਕ ਨਹੀਂ ਹੈ, ਖੇੜੇ ਨੂੰ ਕੋਈ ਨਹੀਂ।
ਹਾਂ ਨਾ, ਕੋਈ ਫਰਕ ਨਹੀਂ। ਇਹਦਾ ਜੀ ਅਭਿਆਸ ਹੈ, ਜਿਵੇਂ ਬੰਦਾ ਹੁਣ ਆਪਾਂ ਜਿਵੇਂ ਗਿਆਨੀ ਜੀ ਨੇ ਦੱਸਿਆ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬੈਠਣਾ ਕਿਵੇਂ, ਤਰੀਕਾ ਹੋਣਾ ਚਾਹੀਦਾ ਨਾ, ਤਜਰਬਾ ਹੈ ਮਤਲਬ ਜੇ ਉਹ ਬੈਠਦਾ ਜਿਵੇਂ ਆਉਂਦਿਆਂ ਸਾਰ ਬਹਿੰਦਾ, ਜੇ ਉਹ ਉਵੇਂ ਬਹਿੰਦਾ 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 ਬੈਠੇ ਹੀ ਰਹੇ, ਟਿਕਿਆ ਟਿਕਿਆ ਟਿਕਿਆ, ਟਿਕਦਾ ਟਿਕਦਾ ਕੀ ਹੋ ਜਾਂਦਾ, ਟਿਕ ਜਾਂਦਾ।
ਹਾਂਜੀ
ਹੂੰ
ਆਪਾਂ ਕਹਿੰਦੇ ਦਵਾਈ ਲੈਂਦਾ ਲੈਂਦਾ ਬੰਦਾ ਤਕੜਾ ਹੀ ਹੋ ਗਿਆ, ਦਵਾਈ ਲੱਗਣ ਲੱਗੀ, ਜੇ ਤਾਂ ਛੱਡ ਗਿਆ ਫਿਰ ਤਾਂ ਦੇਖੋ ਜੀ ਉਵੇਂ ਹੀ ਹੋ ਗਿਆ ਜਿਵੇਂ
ਹਾਂਜੀ।
ਹੂੰ।
ਪਹਿਲਾਂ ਸੀ। ਅਗਰ ਲੈਂਦਾ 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 ਫਿਰ ਸਭ ਨੂੰ ਤੰਦਰੁਸਤੀ ਤੇ ਦਵਾਈ ਵੀ ਛੁੱਟ ਗਈ। ਐਸੇ ਤਰ੍ਹਾਂ ਟਿਕਦਾ ਟਿਕਦਾ ਬੰਦਾ ਜਦੋਂ ਪੂਰਾ ਟਿਕ ਜਾਂਦਾ, ਭਗਵਾਨ ਦੇ ਕੋਲ ਜਾਂਦਾ, ਉਦੋਂ ਉਹਨੂੰ ਦੁਬਾਰੇ ਜਨਮ ਨਹੀਂ ਲੈਣਾ, ਦੁਬਾਰੇ ਜਨਮ ਨਹੀਂ ਲੈਣਾ ਪੈਂਦਾ, ਉਹਦੀ ਵੀ ਦਵਾਈ ਛੁੱਟ
ਕਥਾ ਇਹ ਕਥਾ ਵੱਜ ਗਈ ਨੇ।
ਇਹ ਟੱਚ ਫੋਨ ਲਿਆ ਜੀ ਇਹਨਾਂ ਨੇ ਵਿੱਚ
ਜਾਂਦੀ ਹੈ।
ਜਿਵੇਂ
ਸੀਗਾ।
ਕਥਾ ਕਥਾ ਪਰ ਸਮਝ ਆ ਜਾਂਦੀ, ਪੁੱਛ
ਜਿਵੇਂ
ਮੈਂ ਜੀ ਟੱਚ ਵੀ ਲਿਆ ਸੀ ਤੁਹਾਡੇ
ਹਾਂਜੀ, ਇਹ
ਕਥਾ
ਮਖਾ ਨਵੀਂ
ਮੈਨੂੰ ਕਹਿੰਦਾ ਲੈ ਕੇ ਫੋਨ, ਕਹਿੰਦਾ ਮੈਨੂੰ, ਕਹਿੰਦਾ ਵੀ ਗਿਆਨੀ ਕੁਲਵੰਤ ਸਿੰਘ ਲਾ ਕੇ ਦੇਖ ਇੱਕ ਵਾਰ, ਫਿਰ ਮੈਂ ਚਲਾ ਲਿਆ ਕਰੂੰਗਾ।
ਤੁਹਾਡੇ ਸਮਝ ਆ ਜਾਂਦੀ ਗਿਆਨੀ ਜੀ, ਕਿਉਂਕਿ ਆਮ ਤੌਰ ਤੇ ਕਈ ਵਾਰ ਸਾਨੂੰ ਕਹਿ ਦਿੰਦੇ ਨੇ ਸਮਾਗਮਾਂ ਵਾਲੇ ਵੀ ਕਥਾ ਥੋੜ੍ਹੀ ਜਿਹੀ ਸਰਲ ਕਰੇ, ਤੁਹਾਡੀ ਕਥਾ ਸਾਡੇ ਸਮਝ ਨਹੀਂ ਆਈ।
ਹਾਂ,
ਨਹੀਂ, ਇੱਕ ਚੀਜ਼ ਮੈਂ ਦੇਖੀ ਹੈ ਜੀ ਵੈਸੇ, ਮੰਨ ਲਓ ਜਿਹੜੀ ਤੁਹਾਡੀ ਕਥਾ ਮੰਨ ਲਓ ਬਹੁਤ ਸਭ ਤੋਂ ਸਰਲ ਹੈ, ਮੰਨ ਲਓ ਹਰ ਇੱਕ ਦੇ ਮੰਨ ਲਓ ਸਮਝ ਚ ਆਉਣ ਵਾਲੀ, ਜਿਹੜੀ ਦੂਜਿਆਂ ਦੀ ਹੁਣ ਮੰਨ ਲਓ ਇੱਕ ਚੀਜ਼ ਉਹ ਨਾ ਅੱਜ ਕੱਲ੍ਹ ਦੇ ਮੰਨ ਲਓ ਜਿਵੇਂ ਹੁਣ ਵਿਦਵਾਨੀ ਵਾਲੀ ਦਿਖਾਉਂਦੇ ਆ,
ਇਹ ਦੇਸੀ ਹੈ ਕਥਾ। ਜਿਹੜੇ ਜ਼ਿਆਦਾ ਸਮਝਦਾਰ ਹੁੰਦੇ ਆ ਨਾ, ਜ਼ਿਆਦਾ ਡੂੰਘਾਈਦਾਰ ਬੰਦੇ ਹੁੰਦੇ ਆ ਨਾ, ਉਹ ਸਰਲ ਕਰਦੇ ਆ ਵੀ ਹਰੇਕ ਦੇ ਸਮਝ ਚ ਆ ਜੇ,
ਹਾਂਜੀ, ਸੌਖਾ ਕਰ ਦਿੰਦੇ ਨੇ ਪੱਧਰ।
ਬਿਲਕੁਲ ਅਨਪੜ੍ਹ ਤੋਂ ਅਨਪੜ੍ਹ ਨੂੰ ਵੀ ਪਤਾ ਲੱਗ ਜਾਏ। ਜਿਵੇਂ ਨੇ ਗੱਲ ਕਰੀ ਸੀ ਉਹ ਬਾਹੀ ਦੀ ਗੱਲ ਕਰੀ ਸੀ, ਗੁਰੂ ਨਾਨਕ ਦੇਵ ਜੀ
ਜਿਵੇਂ ਅੱਜ ਕੱਲ੍ਹ ਸ਼ੇਅਰ ਤੋਂ ਸ਼ੇਅਰ ਦੀਆਂ ਬੋਲੀ ਜਾਂਦੇ ਵਿੱਚ ਜੀ।
ਹਾਂਜੀ ਹਾਂਜੀ
ਦੇ ਸ਼ਬਦ ਬੋਲਿਆ ਸੀ ਨਾ, ਵੀ ਉਹ ਬੰਦੇ ਅਨਪੜ੍ਹ ਹੀ ਸੀ ਉਹਨਾਂ ਟਾਈਮਾਂ 'ਚ।
ਹਾਂਜੀ
ਉਹ ਨਾਲੇ ਤਾਂ ਬਾਹੀ ਵਾਲਾ ਉਹਨਾਂ ਦੇ ਮਸਲਾ ਤੇ ਨਾਲ ਹੀ ਉਹਨਾਂ ਨੇ ਆਖਿਆ ਵੀ ਭਜਨ ਵੀ ਜ਼ਰੂਰੀ ਹੈ, ਵੀ ਇਹ ਐਸੇ ਤਰ੍ਹਾਂ ਮਤਲਬ ਹੈ।
ਹਾਂਜੀ। ਇਹ ਰੇਡੀਓ ਬਾਰੇ ਤੁਸੀਂ ਦੱਸਦੇ ਸੀ ਵੀ ਤੁਸੀਂ ਲੈ ਕੇ ਆਏ ਰੇਡੀਓ ਜਾ ਕੇ ਜਿਹੜਾ ਉਰੇ ਪਿੰਡਾਂ।
ਮੈਂ ਜੀ ਰੇਡੀਆ ਲੈ ਕੇ ਕੀ ਆ, ਰੇਡੀਆ ਖਰਾਬ ਹੋ ਗਿਆ। ਇੱਥੋਂ ਰਾਮਾ ਮੰਡੀ ਹੈ ਜੀ, ਘੱਟ ਤੋਂ ਘੱਟ 15 ਕਿਲੋਮੀਟਰ ਹੋਊ।
15 18 ਹੋਊਗਾ।
ਮੈਂ ਸਾਰਾ ਦਿਨ ਤਾਂ ਸਾਡੇ ਕਾਲੇ ਵਾਲੀ ਲੱਭੀ, ਇੱਥੇ ਸਾਰੇ ਤਾਂ ਮੈਨੂੰ ਮਿਲੇ ਪਰ ਰੇਡੀਆ ਵਾਲਾ ਨਾ ਕੋਈ ਮਿਲਿਆ। ਉਹਦੀ ਆਵਾਜ਼ ਘਟਣੋਂ ਵਧਣੋਂ ਹਟ ਗਈ। ਮੈਂ ਉਹਨੂੰ ਦੱਸਿਆ ਕਿਸੇ ਨੇ ਕਿ ਭੋਲਾ ਭੋਲਾ ਰਾਮੇ ਰੇਡੀਆ ਦਾ ਕੰਮ ਅਜੇ ਤੱਕ ਕਰਦਾ ਉਹ, ਉਮਰ ਉਹਦੀ 60-65 ਸਾਲ।
ਹਾਂਜੀ
ਮੈਂ ਕਿਹਾ ਕਰਦਾ ਹੈ ਕਿ ਪੱਕੀ ਗੱਲ, ਆਰਾਮ ਨਾਲ ਤੁਰਿਆ, ਭੋਲਾ ਨਾ ਲੈ ਦੀ ਰੇਡੀਆ ਵਾਲਾ। ਮੈਂ ਜੀ ਉੱਥੇ ਗਿਆ ਤੇ ਉਹ ਨਾਂ ਲਿਆ ਮੈਂ, ਤੇ ਰਸ਼ਕੇ ਵਾਲਾ ਮੈਂ ਹੁਣ ਛੱਡਿਆ ਨਾ, ਮੈਂ ਲੈ ਆਇਆ ਯਾਰ। ਤੇ ਉਹਨੇ ਮੈਥੋਂ ਮੈਂ ਕਿੰਨੇ ਲੱਗੇ, ਆਂਹਦਾ ਮੈਂ ਲੱਗੂਗਾ 90, ਮੈਂ 90 ਨਹੀਂ 100 ਹੀ ਚੱਕ, ਪਰ ਰੇੜੀਆ ਬਣਾ ਦੇ ਵਧੀਆ।
ਹਾਂਜੀ।
ਉਹਨੇ ਵਿਚਾਰੇ ਨੇ ਬਹੁਤ ਵਧੀਆ ਭਾਲ ਭੂਲ ਕੇ ਲਾ ਤਾਂ ਦਿੱਤੇ ਉਹਨੇ ਡੂਢ ਦੋ ਘੰਟੇ। ਤੇ ਮੈਂ ਆਰਾਮਦਾਰੀ ਨਾਲ ਬੈਠਾ ਰਿਹਾ ਪ੍ਰੇਮ ਨਾਲ। ਐ ਜਦੋਂ ਮੈਨੂੰ ਚਲਾ ਸਵਾਰ ਕੇ ਦੇਖਦਾ ਤੇ ਮੈਨੂੰ ਚੜ੍ਹ ਗਿਆ ਚਾਅ, ਮੈਂ ਨੱਚਦਾ ਤੁਰਿਆ ਬਸ।
ਤੇ ਹੁਣ ਮਤਲਬ ਰੋਜ਼ ਕਥਾ ਸੁਣਦੇ ਰਹਿੰਦੇ ਜੀ ਰੇਡੀਓ ਤੋਂ ਤੁਸੀਂ?
ਇਹ ਦਿਨ ਰਾਤ ਸੁਣਦੇ ਆ ਜੀ,
ਮੈਂ ਕਥਾ ਜੀ ਹਾਂ ਮੇਰੇ ਕੋਲ ਆਹ ਦੇਖੋ ਇਹਦੇ 'ਚ ਵੀ ਉਹ
ਇਹਦਾ ਪਤਾ ਨਹੀਂ ਜੀ, ਪਤਾ ਨਹੀਂ।
ਇਹ ਨਹੀਂ ਬੰਦ ਕਰਦੇ ਦਿਨ ਰਾਤ।
ਨਹੀਂ, ਉਹ ਉਹਦੇ ਵਿੱਚ ਵੀ ਚਿੱਪ ਹੈ ਜੀ ਮੇਰੇ ਕੋਲ। ਇਹ ਮੇਰੇ ਕੋਲ ਛੋਟਾ ਜਿਹਾ ਮੋਬਾਈਲ ਹੈ, ਚਿੱਪ ਇਹਦੇ ਵਿੱਚ ਵੀ ਹੈ। ਸੁਣਾਉਣਾ।
ਨਹੀਂ, ਚਿੱਪਾਂ ਨੇ ਉਹ।
YouTube ਤੇ।
ਨਹੀਂ, ਉਹ ਮੈਮਰੀ ਕਾਰਡ ਜਿਹੜੇ ਆਪਣਾ ਮਤਲਬ ਗੁਰਦੁਆਰਿਆਂ ਦੇ ਰੇਡੀਓ ਵੰਡੇ ਸੀਗੇ ਜੀ, ਫਿਰ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਸੁਣਿਆ ਅੱਗੇ ਫਿਰ ਮੈਮਰੀ ਕਾਰਡ ਵੀ ਦੇ ਦਿੰਦੇ ਆ, ਫਿਰ ਮੈਮਰੀ ਕਾਰਡ ਜਿਵੇਂ 4F ਵਾਲੇ ਆਹ ਦੇਖੋ ਪਿਆ ਹੋਇਆ।
ਹਾਂ, ਸਾਰਿਆਂ ਤੇ ਉਹੀ ਆਉਣਗੇ। ਹਾਂਜੀ। ਨਹੀਂ, ਉਹ ਨਾ ਜਿਵੇਂ ਆਪਣੇ ਨਾ,
ਇਹਦੇ ਚ ਵੀ ਚਿੱਪਾਂ ਮੇਰੇ ਕੋਲ ਕਈ ਨਾ।
ਨਹੀਂ, ਉਹ ਆਪਣੇ ਨਾ ਜੀ ਤਲਵੰਡੀ ਵਧੀਆ ਪ੍ਰਬੰਧ ਹੈ ਜੀ ਚਿੱਪਾਂ ਭਰਨ ਦਾ।
ਠੀਕ ਹੈ ਜੀ।
ਉਹਨਾਂ ਕੋਲੇ ਖਾਸ ਹੀ ਹੈ ਇਹਨਾਂ ਦੀ ਚਿੱਪ।
ਆ ਕਿਉਂ ਪਹਿਲੀ ਵਾਰੀ ਆ ਗਿਆ ਨਾ,
ਇੱਕ ਮਿੰਟ ਹੀ ਇਹਨਾਂ ਦੀ ਉੱਤੇ।
ਆਇਆ ਜੀ ਆਪ ਨੂੰ ਖਿੱਚ ਹੋਵੇ ਨਾ।
ਨਾਲੇ ਅਨਪੜ੍ਹ ਬੰਦੇ ਜੀ ਜਮਾਂ।
ਇੱਥੇ ਨਾ ਜਦੋਂ ਮੈਂ ਸੂਬੇ ਖੇੜੇ ਨਾਲ ਪਿੰਡ ਆ ਜੀ, ਮੈਂ ਉਹ ਲੰਘਿਆ ਜਾਂਦਾ ਸੀ, ਉਹ ਵੀਰੂ ਵਾਲੇ ਪਿੰਡ ਕਥਾ ਕਰਿਆ ਤਾਂ ਉਹ
ਕੱਟ ਕਰ ਦਿਓ। ਤੇ ਜੇ ਕਿਸੇ ਹੋਰ ਨੂੰ ਦੱਸਦੇ ਹੋ ਵੀ ਇਹ ਕਥਾ ਸੁਣਿਆ ਕਰ, ਤੁਹਾਡੇ ਮਿੱਤਰ ਬੇਲੀ ਨੇ ਜਾਂ ਦੱਸਦੇ ਜੀ।
ਹਾਂ, ਦੱਸਦੇ ਆ ਤਾਂ ਬਿਲਕੁਲ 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 ਦੱਸਦੇ ਆ, ਇਹ 'ਚ ਕੋਈ ਸ਼ੱਕ ਨਹੀਂ
ਨਹੀਂ,
ਤੁਸੀਂ ਤਾਂ ਹੁਣ ਪ੍ਰਚਾਰਕ ਹੋ।
ਹੈ।
ਉਹ ਨਾ ਮੈਂ ਇੱਥੇ ਜਾਈ ਜਾਂਦਾ ਸੀਗਾ ਆ ਵੀਰੂ ਵਾਲੇ ਕੋਲੇ, ਕਈ ਦਿਨ ਹੋ ਗਿਆ, ਤੇ ਮੈਂ ਉਹ ਨਾ ਕੋਈ ਲਿਆਦੀ ਸੀ ਬਜ਼ੁਰਗ, ਤੇ ਮੈਂ ਜੋ ਮੋਟਰਸਾਈਕਲ ਉਹਨੂੰ ਦੇਖ ਕੇ ਰੋਕ ਲਿਆ ਤੇ ਮੈਂ ਉਹਨੂੰ ਆਖਿਆ ਜੀ ਸਾਡੇ ਸਮਾਗਮ ਹੈ ਗਿਆਨੀ ਕੁਲਵੰਤ ਸਿੰਘ ਆ ਰਿਹਾ ਲੁਧਿਆਣੇ ਦੇ।
ਖਾਲੀ ਕੋਲਾ ਰਿਹਾ ਜੀ।
ਉਹਨਾਂ ਸੱਚੀ ਪੱਕੀ ਗੱਲ ਹੈ, ਗੱਪ ਤਾਂ ਨਹੀਂ ਮਾਰਦਾ? ਮੈਂ ਲੈ ਮੈਨੂੰ ਕਹਿੰਦਾ ਸਾਡਾ ਤਾਂ ਸਾਰਾ ਪਿੰਡ ਸੁਣਦਾ ਉਹਨਾਂ ਨੂੰ। ਕਹਿੰਦਾ ਸਾਡੇ ਉਹ ਗੁਰਦੁਆਰਾ ਸਾਹਿਬ ਚੱਲਦੇ ਆ। ਮੈਂ ਕਿਹਾ ਲੈ ਹੁਣ ਫਿਰ ਪੱਕੀ ਆਪਣੇ ਆ ਕੇ ਮਿਲ ਲਿਓ ਉੱਥੇ।
ਬਾਬੇ ਨੂੰ ਦੇ ਦੇ ਕੋਲੇ।
ਰੱਖ।
ਸਾਨੂੰ ਇਹ ਵੰਡਿਆਂ ਨੂੰ ਹੋ ਗਏ ਨੇ ਕਾਫੀ ਮਹੀਨੇ, ਤੇ 12 12,500 ਪੰਜਾਬ ਦਾ ਪਿੰਡ ਸੀ ਤੇ ਹਰਿਆਣੇ ਦੇ ਪਿੰਡ ਸਾਰੇ ਲਾ ਕੇ 14-15 ਹਜ਼ਾਰ ਵੰਡਿਆ ਸੀ ਰੇਡੀਓ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਨਾਂ ਨੇ ਬਹੁਤ ਮਿਹਨਤ ਕੀਤੀ ਉਹ ਗੁਰਲਾਲ ਸਿੰਘ ਜੀ।
ਤੇ
ਹਾਂਜੀ
ਹਾਂ, ਹੁਣ ਅਸੀਂ ਪੁੱਛ ਗਏ, ਟਾਈਮ ਨਹੀਂ ਮਿਲਿਆ ਪੁੱਛਣ ਦਾ, ਪਰ ਅੱਜ ਇੱਥੋਂ ਪਤਾ ਲੱਗਾ ਵੀ ਉਹਦਾ ਬੜਾ ਬੜਾ ਫਾਇਦਾ ਹੋਇਆ ਸਾਨੂੰ,
ਬਾਕੀ ਸੁਭਾਅ ਦੇ ਬਹੁਤ ਵਧੀਆ ਉਹ। ਹਾਂਜੀ।
ਹਾਂਜੀ।
ਉਹਦਾ 2 ਦਿਨਾਂ ਦਾ ਪ੍ਰੋਗਰਾਮ ਸੀ ਜੀ ਇੱਥੇ ਉਹ ਗੁਰਲਾਲ ਸਿੰਘ ਦਾ, ਤੇ ਉਸ ਤੋਂ ਬਾਅਦ ਮੰਨ ਲਓ ਇੰਨੀ ਉਹਨਾਂ ਨਾਲ ਲਿਹਾਜ਼ ਪਈ, 3-4 ਦਿਨ ਰਹਿ ਕੇ ਗਏ ਫਿਰ ਮੇਰੇ ਕੋਲ ਉਹ।
ਹੈ ਨਾ? ਹੂੰ ਹੂੰ ਠੀਕ ਹੈ।
ਇੱਥੇ ਆਪਣਾ ਪਿੰਡ ਤੁਹਾਨੂੰ ਬਹੁਤ ਮੰਨ ਲਓ ਉਸ ਤੋਂ ਬਾਅਦ ਹੁਣ ਗਾਂਹ ਨੂੰ ਆਪਾਂ ਸਮਾਗਮ ਆਪਾਂ ਇੱਥੇ ਕਰਾਵਾਂਗੇ ਆਪਣਾ।
ਕੌਲੀ ਕੌਲੀ
ਕੌਲੀ ਕੌਲੀ ਹੱਥ ਜੀ।
ਅਸੀਂ ਤਾਂ ਕਹਿਣਾ ਆਏ ਸਾਲ ਆਇਆ ਕਰੋ।
ਇਹ ਤਾਂ ਤੁਹਾਡਾ ਹੱਥ ਨੇ ਵੀ ਚੱਲਦਾ ਹੁੰਦਾ ਜੀ। ਉਹ ਮੈਂ ਇੱਕ ਦਿਨ ਸੁਣਿਆ ਸੀ, ਪਹਿਲਾਂ ਕਿ ਲਾਈਵ ਹੁੰਦਾ ਜੀ, ਉਹ ਲਾਈਵ ਕਿਵੇਂ ਹੁੰਦਾ ਜੀ?
ਅੱਛਾ,
ਉਹ ਡੀ ਲਾਈਵ ਹੁੰਦਾ ਜੀ।
ਡੀ ਲਾਈਵ ਹੁੰਦਾ ਜੀ,
ਠੀਕ ਹੈ।
ਅਸੀਂ ਉਹ ਸੈਮੀਨਾਰ ਕਰਦੇ ਹੁੰਦੇ ਜੀ, ਤੁਸੀਂ ਉਹ ਸੁਣਦਾ ਹੁੰਦਾ ਜੀ ਮੈਂ ਹੱਥ ਨੇ ਵੀ।
ਸੈਮੀਨਾਰ ਜੀ।
ਉਹ ਦਿਨੇ ਤਕਰੀਬਨ ਕਥਾ ਸੁਣਦੇ ਰਹਿੰਦੇ
ਅੱਛਾ ਅੱਛਾ।
ਵਿਚਾਰ ਗੋਸ਼ਟੀ।
ਹੱਥ ਨੇ। ਹਾਂ, ਵਿਚਾਰ ਗੋਸ਼ਟੀ ਉੱਥੇ ਸਰਬ ਔਖ ਰੋਗਾ ਔਖ ਦਾ ਨਾਮ ਚੱਲ ਤੇ ਤੁਸੀਂ ਵਿਚਾਰ ਕਰੀ ਸੀ ਨਾ ਜੀ,
ਹਾਂਜੀ, ਵਿਚਾਰ
ਹਾਂਜੀ ਹਾਂਜੀ।
ਤੇ ਉਸ।